ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੈਂ ਜਗਦੇਵ ਸਿੰਘ ਕਾਨਿਆਵਾਲੀ। ਅਸੀਂ ਅੱਜ ਪੂਰੇ ਦੇਸ਼ ਦੇ ਵਿੱਚ ਜੋ ਕਿਸਾਨੀ ਨਾਲ ਦੋਵਾਂ ਸਰਕਾਰਾਂ ਨੇ ਰਲ ਕੇ ਧੱਕਾ ਕੀਤਾ ਹੈ, ਉਹਦੇ ਵਿਰੋਧ ਦੇ ਵਿੱਚ ਉਸ ਜ਼ਬਰ ਦੇ ਅ, ਜ਼ੁਲਮ ਨੂੰ ਠੱਲਣ ਵਾਸਤੇ ਇੱਥੇ ਇਕੱਠੇ ਹੋਏ ਆ, ਕਿਉਂਕਿ ਅ, ਸ਼ਾਂਤਮਈ ਬੈਠੇ ਕਿਸਾਨ ਆਪਦੇ ਹੱਕ ਮੰਗ ਰਹੇ ਸੀ ਤੇ ਬੜੇ ਲੋਕਾਂ ਨੇ ਚਾਅ ਨਾਲ ਬਦਲਾਅ ਚੁਣਿਆ ਸੀ, ਪਰ ਬਦਲਾਅ ਦੇ ਨਾਲ ਆੜਾ ਕੱਟ ਕੇ ਬਦਲੇ ਵਾਲੀ ਸਰਕਾਰ ਬਣ ਗਈ, ਬਦਲੇ ਲੈਣ ਲੱਗ ਗਈ ਸਰਕਾਰਾਂ ਤੋਂ। ਬੜੀ ਮੰਦੀ ਭਾਸ਼ਾ ਬੋਲਣੀ ਕਿਸਾਨਾਂ ਪ੍ਰਤੀ ਮੁੱਖ ਮੰਤਰੀ ਨੇ ਤੇ ਬੜਾ ਵੱਡੀ ਪੱਧਰ ਤੇ ਕਿਸਾਨਾਂ ਦੀ ਫੜੋ ਫੜੀ ਕਰਨੀ ਜਾਂ ਥਾਂ ਥਾਂ ਨਾਕੇ ਲਾ ਕੇ ਕਿਸਾਨਾਂ ਨੂੰ ਸੰਘਰਸ਼ ਤੋਂ ਰੋਕਣਾ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਬੜੇ ਪੁਰਾਣੇ ਸਮਿਆਂ 'ਚ ਬੜਾ ਕੁਝ ਹੁੰਦਾ ਰਿਹਾ, ਪਰ ਜਿਹੜੀ ਨਿੱਜਤਾ ਤੇ ਇਹ ਗਿਰਿਆ, ਇਹ ਅੱਜ ਤੱਕ ਨਹੀਂ ਹੋਇਆ ਵੀ ਕਿਸਾਨਾਂ ਦਾ ਸਮਾਨ ਵੀ ਚੋਰੀ ਕਰਕੇ ਉਸ ਸੱਤਾਧਾਰੀ ਧਿਰ ਦੇ ਲੋਕ ਲੈ ਜਾਣ, ਪੁਲਿਸ ਸਿਲੰਡਰ ਤੇ ਅ, ਟਰਾਲੀਆਂ ਲੋਕਾਂ ਦੀਆਂ ਲੈ ਜੇ। ਅਸੀਂ ਇਹਨੂੰ ਹੀ ਪੁਰਜੋਰ ਨਿੰਦਾ ਕਰਦੇ ਹਾਂ ਤੇ ਇਸ ਦਾ ਮੂੰਹ ਤੋੜ ਜਵਾਬ ਇਹਨੂੰ ਸਰਕਾਰ ਨੂੰ ਦੇਣ ਵਾਸਤੇ ਤਿਆਰ ਹੋਏ।
ਮੈਂ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਬਲਜੀਤ ਸਿੰਘ ਲੰਡੇ ਰੋਡੇ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਜਿਵੇਂ ਕਿ ਪਿਛਲੀ ਦਿਨੀ ਤੁਹਾਨੂੰ ਪਤਾ ਹੀ ਕਿ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦੀ ਸ਼ਹਿ ਤੇ ਜਿਹੜਾ ਖਨੌਰੀ ਅਤੇ ਸ਼ੰਭੂ ਤੇ ਤਸ਼ੱਦਦ ਕੀਤਾ ਕਿਸਾਨਾਂ ਤੇ, ਜਿਹੜੇ ਲਗਾਤਾਰ ਸ਼ਾਂਤਮਈ ਉੱਥੇ ਧਰਨਾ ਦੇ ਰਹੇ ਸੀ, ਉਹਨਾਂ ਦੇ ਤਸ਼ੱਦਦ ਕੀਤਾ ਗਿਆ, ਕੁੱਟਿਆ ਗਿਆ ਤੇ ਜਿਹੜੇ ਉੱਤੇ ਸਮਾਨ ਸੀ ਉਹਨਾਂ ਦੀ ਭੰਨ ਤੋੜ ਕੀਤੀ ਗਈ। ਉਹਦੇ ਵਿਰੋਧ ਵਜੋਂ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪੂਰੇ ਭਾਰਤ ਵਿੱਚ ਡੀਸੀ ਦਫ਼ਤਰਾਂ ਦੇ ਮੂਹਰੇ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਤਾਂ ਜੋ ਜਿਹੜੇ ਕਿਸਾਨ ਸੀਗੇ ਜੇਲ੍ਹਾਂ ਵਿੱਚ ਡੱਕੇ ਹੋਏ ਸੀ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਉਹਨਾਂ ਦੀ ਸਮਾਨ ਦੀ ਭੰਨ ਤੋੜ ਸੀ ਉਹ ਕੀਤੀ ਜਾਵੇ। ਸੰਯੁਕਤ ਕਿਸਾਨ ਮੋਰਚੇ ਦੇ ਇਸ ਐਕਸ਼ਨ ਤੇ ਜਿਹੜੀ ਸਰਕਾਰ ਨੂੰ ਆਪਦਾ ਅਹ, ਜਿਹੜਾ ਕਦਮ ਸੀ ਉਹ ਪਿੱਛੇ ਲੈਣਾ ਪਿਆ ਤੇ ਜਿਹੜੇ ਰਾਤ ਹੀ ਜਿਹੜੇ ਉਹ ਆਗੂ ਸੀਗੇ ਗੈਰ ਰਾਜਨੀਤਿਕ ਦੇ ਐਸਕੇਕੇਐਮ ਦੇ, ਉਹ ਰਾਤ ਹੀ ਰਿਹਾ ਕਰ ਦਿੱਤੇ ਗਏ, ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਵੱਡੀ ਜਿੱਤ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਨੂੰ ਕਾਮ ਉਹਨੂੰ ਤਗੜਾ ਕਰੀਏ ਤੇ ਜਿਹੜੀਆਂ ਲੜਾਈਆਂ ਸਰਕਾਰ ਜਿਹੜੀ ਲਗਾਤਾਰ ਕਿਸਾਨਾਂ ਤੇ ਤੇ ਜਿਹੜੇ ਅੰਦੋਲਨ ਕਰ ਰਹੇ ਆ, ਜਿਵੇਂ ਕਿ ਸਾਡੇ ਕਰਮਚਾਰੀ ਵੀਰ, ਸਾਡੇ ਅਧਿਆਪਕ, ਜਿਹੜੀ ਸਰਕਾਰ ਉਹਨਾਂ ਨੂੰ ਲਗਾਤਾਰ ਕੁਚਲਣ ਦੀ ਨੀਤੀ ਅਪਣਾ ਰਹੀ ਹੈ ਤੇ ਉਹਦਾ ਵਿਰੋਧ ਕਰਨ ਲਈ ਆਪਾਂ ਸੰਯੁਕਤ ਕਿਸਾਨ ਮੋਰਚੇ ਦਾ ਸਾਥ ਦਈਏ। ਜੇਕਰ ਆਪਾਂ ਕਿਸਾਨਾਂ ਨੂੰ ਜਾਂ ਮੁਲਾਜ਼ਮਾਂ ਨੂੰ ਬਚਾਉਣਾ ਹੈਗਾ ਜਾਂ ਆਪਦੀ ਨ- ਕਿਸਾਨੀ ਨੂੰ ਬਚਾਉਣਾ ਹੈਗਾ ਤਾਂ ਸਾਨੂੰ ਘਰਾਂ ਚੋਂ ਬਾਹਰ ਨਿਕਲਣਾ ਪੈਣਾ। ਇਸੇ ਤਹਿਤ ਜਿਹੜੀ ਸਰਕਾਰ ਜਿਹੜਾ ਮਾ- ਪੰਜਾਬ ਨੂੰ ਐਮਰਜੈਂਸੀ ਜੇਲ੍ਹ ਬਣਾਉਣਾ ਚਾਹੁੰਦੀ ਹੈ, ਉਹਨੂੰ ਤੋੜਨ ਲਈ ਅੱਜ ਅਸੀਂ ਵੱਡੇ ਪੱਧਰ ਤੇ ਪੂਰੇ ਭਾਰਤ ਵਿੱਚ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਡੀਸੀ ਦਫ਼ਤਰਾਂ ਦਾ ਘਿਰਾਓ ਕਰ ਰਹੇ ਹਾਂ ਤੇ ਉਸੇ ਤਹਿਤ ਤੇ ਧਰਨੇ ਦਿੱਤੇ ਜਾ ਰਹੇ।
ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜਾ ਰੋਸ ਪ੍ਰਦਰਸ਼ਨ?
ਮੇਰਾ ਨਾਮ ਜੀ ਪੂਰਨ ਸਿੰਘ ਵੱਟੂ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਕੀ ਕਹਿਣਾ ਚਾਹੋਗੇ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ?
ਇਹ ਜੀ ਪ੍ਰੋਜੈਕਟ ਜਿਹੜਾ ਹੈ ਅੱਜ ਸਾਡਾ ਇਹ ਇਹ ਰੋਸ ਮੁਜ਼ਾਹਰੇ ਵੱਲੋਂ ਹੈ, ਕਿਉਂਕਿ ਜਿਹੜੇ ਕਿਸਾਨਾਂ ਦੇ ਨਾ ਬਾਰਡਰਾਂ ਖਨੌਰੀ ਤੇ ਸ਼ੰਭੂ ਤੇ ਸਮਾਨ ਤੇ ਜਿਹੜੇ ਬਿਨਾਂ ਫੜ ਫੜ ਅੱਜ ਛੱਡ ਤਾਂ ਦਿੱਤੇ ਨੇ, ਜਿਹੜਾ ਅਰੈਸਟ 'ਚ ਕਿਸਾਨਾਂ ਨੂੰ ਰੱਖਿਆ ਬਿਨਾਂ ਕਿਸੇ ਗੱਲ ਤੋਂ, ਉਹਦੇ ਰੋਸ ਵਜੋਂ ਅੱਜ ਜਿਹੜਾ ਹੈ ਅਸੀਂ ਇੱਥੇ ਇਹ ਧਰਨਾ ਦਿੱਤਾ। ਇਹ ਧਰਨਾ ਇਹ ਜਿਹੜਾ ਹੈ ਅਗਾਂਹ ਵੀ ਜਿਹੜੀਆਂ ਨੇ ਭਰਾਤਰੀ ਜਥੇਬੰਦੀਆਂ ਦੇ ਨਾਲ ਰਹੇਗਾ, ਕਿਉਂਕਿ ਜਿਹੜੀ ਸਰਕਾਰ ਹੈ ਇਹਦਾ ਹੁਣ ਜ਼ਬਰ ਸਾਰਿਆਂ ਦੇ ਕਰਦੀ ਏ। ਜਿਹੜਾ ਕੋਈ ਬੰਦਾ ਆਪਦਾ ਹੱਕ ਮੰਗਦਾ ਹੈ, ਜੇ ਕੋਈ ਮੁਲਾਜ਼ਮ ਨੇ, ਮਾਸਟਰ ਨੇ, ਕੋਈ ਵੀ ਏ, ਤੇ ਉਹਨਾਂ ਨੂੰ ਇਹ ਦਬਾਉਣ ਤੇ ਹੋਈ ਏ। ਇਹ ਬਾਕੀ ਜਿਹੜਾ ਸੰਘਰਸ਼ ਆ ਜਿਹੜੀ ਇਸੇ ਕਰਕੇ ਸਾਰਿਆਂ ਵਾਸਤੇ ਇਹ ਰੱਖਿਆ।
ਸਰ, ਕੀ ਨਾਮ ਹੈ? ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੀਨੀਅਰ ਆਗੂ ਹਾਂ। ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਸਰਕਾਰ ਵੱਲੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਕਿਸਾਨਾਂ ਤੇ ਮਿਲੀ ਭੁਗਤ ਨਾਲ ਉਹਨਾਂ ਨੂੰ ਵਿਚਾਰਿਆਂ ਨੂੰ ਪਹਿਲਾਂ ਸੱਦਿਆ ਗਿਆ, ਉਹਨਾਂ ਦੇ ਨਾਲ ਮੀਟਿੰਗ ਕਰਨ ਦਾ ਜਿਹੜਾ ਸੀਗਾ ਝਾਂਸਾ ਦਿੱਤਾ ਗਿਆ। ਮੀਟਿੰਗ ਕਰਨ ਦੀ ਬਜਾਏ ਸਾਡੇ ਮੁੱਖ ਲੀਡਰਾਂ ਨੂੰ ਉੱਥੇ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਇੱਥੇ ਹੀ ਚੁੱਪ ਨਹੀਂ ਹੋਏ, ਉਦੋਂ ਬਾਅਦ ਉਹ ਜਾ ਕੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਸਾਡੇ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਕੁੱਟਿਆ, ਮਾਰਿਆ, ਲੁੱਟਿਆ, ਉਹਨਾਂ ਦਾ ਜਿਹੜਾ ਸਮਾਨ ਸੀ ਸਾਰਾ ਉਹ ਚੋਰੀ ਕਰਕੇ ਲੈ ਗਏ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਫੈਸਲਾ ਹੋਇਆ ਹੈ ਕਿ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਚਿਰ ਉਹਨਾਂ ਸਾਰੇ ਸਾਥੀਆਂ ਨੂੰ ਰਿਹਾ ਨਹੀਂ ਕਰ ਦਿੱਤਾ ਜਾਂਦਾ ਔਰ ਇੱਕ ਇੱਕ ਚੀਜ਼ ਜਿਹੜੀ ਆ ਉਹਨਾਂ ਦੀ ਉਹ ਵਾਪਸ ਨਹੀਂ ਕਰ ਦਿੱਤੀ ਜਾਂਦੀ, ਸੰਯੁਕਤ ਕਿਸਾਨ ਮੋਰਚਾ ਓਨਾ ਚਿਰ ਆਪਦੇ ਇਸੇ ਤਰ੍ਹਾਂ ਦੇ ਰੋਸ ਪ੍ਰਦਰਸ਼ਨ ਕਰਦਾ ਰਹੂਗਾ ਤੇ ਜੇ ਕੋਈ ਤਿੱਖਾ ਪ੍ਰੋਗਰਾਮ ਦੇਣ ਦਾ ਪ੍ਰੋਗਰਾਮ ਬਣਿਆ ਤੇ ਤਿੱਖਾ ਪ੍ਰੋਗਰਾਮ ਵੀ ਦਿੱਤਾ ਜਾਊਗਾ।
ਕਹਿਣਾ ਚਾਹੋਗੇ ਜਿਹੜਾ ਰੋਸ ਪ੍ਰਦਰਸ਼ਨ?
ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿੰਨੀ ਵੀ ਸੰਗਤ ਹੈ ਉਹ ਆਪਣੇ ਸਿਰ ਨੂੰ ਜ਼ਰੂਰ ਢੱਕ ਲੈਣ ਤੇ ਸਾਵਧਾਨ ਹੋ ਜਾਣ, ਕਿਉਂਕਿ ਇੱਕ ਗੁਰਸਿੱਖਾਂ ਦੀ ਮਰਿਆਦਾ ਹੈ, ਕੋਈ ਵੀ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈਣਾ ਬਹੁਤ ਹੀ ਜ਼ਰੂਰੀ ਹੈ।
ਮੈਂ ਬਿੱਟੂ ਮੰਨਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਸਿੰਘੂ ਤੇ ਖਨੌਰੀ ਬਾਰਡਰ ਤੇ ਜ਼ਬਰ ਹੋਇਆ, ਇੱਕ ਬਹੁਤ ਵੱਡਾ ਕਿਸਾਨੀ ਲਹਿਰ ਦੇ ਪਿੱਠ 'ਚ ਛੁਰਾ ਮਾਰਿਆ ਗਿਆ, ਕਿਸਾਨਾਂ ਦੀਆਂ ਟਰਾਲੀ ਚੋਰੀ ਕੀਤੀ ਗਈ, ਕਿਸਾਨੀ ਅੰਦੋਲਨ ਨੂੰ ਨਖੇੜਿਆ ਗਿਆ, ਮੀਟਿੰਗ ਕਰਨ ਗਏ ਆਗੂਆਂ ਨੂੰ ਘਰੇ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਰਿਟੇਨ ਕੀਤਾ ਗਿਆ ਤੇ ਰਾਤ ਨੂੰ ਕਿਸਾਨਾਂ ਨੂੰ ਉੱਥੇ ਮੋਰਚੇ ਦੇ ਵਿੱਚੋਂ ਚੱਕਿਆ ਗਿਆ, ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ, ਮਾਵਾਂ ਭੈਣਾਂ ਤੇ ਲਾਠੀ ਚਾਰਜ ਕੀਤਾ ਗਿਆ।
ਸੋ ਹੱਥ ਬੰਨ੍ਹ ਕੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਨੰਗੇ ਸਿਰ ਨੇ ਉਹ ਸਿਰ ਢੱਕ ਲੈਣ ਤੇ ਆਪਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੀਨੇ ਤਾਪ ਨਿਵਾਰਨ ਹਾਰਾ, ਦੁਖ ਹਰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ।
ਕੈਂਪ ਜਿਹੜੇ ਕਿਸਾਨਾਂ ਦੇ ਘਰ ਬਣੇ ਸੀਗੇ ਤੰਬੂਆਂ ਦੇ ਵਿੱਚ, ਉਹ ਢਾਹ ਕੇ ਖੇਰੂ ਖੇਰੂ ਕਰਤੇ, ਟਰੈਕਟਰ ਟਰਾਲੀਆਂ ਜੰਗਲਾਂ ਦੇ ਵਿੱਚ ਸਿੱਟ ਤੇ ਤੇ ਜਿਸ ਤਰ੍ਹਾਂ ਪੰਜਾਬ ਦੀ ਪੁਲਿਸ ਨੇ ਖਾਕੀ ਵਰਦੀ ਵਾਲਿਆਂ ਨੇ ਗੁੰਡਾਗਰਦੀ ਕੀਤੀ ਹੈ, ਉੱਥੋਂ ਖੰਡ, ਚਾਹ, ਆਟਾ, ਭਾਂਡੇ, ਸਿਲੰਡਰ, ਕੰਬਲ ਤੱਕ ਨਹੀਂ ਬਖਸ਼ੇ, ਸਭ ਕੁਝ ਚੋਰੀ ਕਰਕੇ ਲੈ ਗਏ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਉਹਨਾਂ ਦੀ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਏ ਸ੍ਰੀ ਹਰਿ ਧਿਆਈਐ।
ਇਹਨਾਂ ਦੀ ਸਰਕਾਰ ਦੇ ਐਮਐਲਏ ਟਰਾਲੀ ਚੋਰ ਟਰੋਲੀਆਂ ਕਰ ਚੋਰੀ ਕਰਕੇ ਲੈ ਗਏ।
ਤਿਨ ਡਿਠਿਆਂ ਸਭ ਦੁਖ ਜਾਏ, ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ।
ਉਹ ਹਾਲਾਤਾਂ ਮੁਤਾਬਕ ਵੀ ਕਿਸਾਨਾਂ ਦੀ ਭੰਨ ਤੋੜ ਕੀਤੀ, ਕਿਸਾਨ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਅਰੈਸਟ ਕੀਤਾ ਗਿਆ।
ਸਭ ਥਾਈ ਹੋਣਾ ਦੀ ਸਹਾਇ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਦਾਨੀ ਮੀਰੀ ਪੀਰੀ ਦੇ ਮਾਲਕ ਸਭ ਤੇ ਹੋਣਾ ਜੀ ਸਹਾਇ।
ਉਹਦਾ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਅਠਾਈ ਤਰੀਕ ਦੇ ਪੂਰੇ ਦੇਸ਼ ਭਰ ਦੇ ਵਿੱਚ ਇਹ ਕਾਲ ਦਿੱਤੀ ਸੀ ਵੀ ਡੀਸੀ ਹੈੱਡਕੁਆਟਰਾਂ ਤੇ ਇਹਦਾ ਰੋਸ ਮੁਜ਼ਾਹਰਾ, ਧਰਨੇ ਲਾਏ ਜਾਣਗੇ।
ਦਸੋ ਪਾਤਸ਼ਾਹੀਆਂ ਜੀ ਕੀ ਜੋਤ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਸੰਦਾਰ ਉਪਦੇਸ਼ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ।
ਉਹਦੇ ਬੇਸ਼ੱਕ ਸਰਕਾਰ ਨੇ ਅੱਜ ਢਾਈ ਵਜੇ ਸਵੇਰ ਆਗੂਆਂ ਨੂੰ ਰਿਹਾ ਕੀਤਾ ਹੈ, ਪਰ ਅਜੇ ਉਹ ਮੰਗਾਂ ਵਿੱਚ ਨੇ, ਕਿਉਂਕਿ ਟਰੈਕਟਰ ਟਰਾਲੀਆਂ ਜੋ ਸਮਾਨ ਆ, ਜੋ ਘਰਾਂ ਦੇ ਘਰ ਬਣੇ ਸੀ ਉੱਥੇ ਭੰਨ ਤੋੜ ਹੋਈ ਆ, ਲੱਖਾਂ ਰੁਪਈਆਂ ਦਾ ਨੁਕਸਾਨ ਕੀਤਾ ਗਿਆ ਤੇ ਉਹਦੇ ਵਿੱਚ ਅਜੇ ਉਹਦਾ ਹਿਸਾਬ ਕਰਨਾ ਅਜੇ ਅਧੂਰਾ ਪਿਆ।
ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਚਾਲੀ ਮੁਕਤੇ, ਹੱਟੀਆਂ ਜਪੀਆਂ ਤਪੀਆਂ ਨੇਮੀਆਂ ਪ੍ਰੇਮੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਸ਼ ਸੁਰੱਖਿਆ ਲਈ ਯੁੱਧ ਕੀਤਾ, ਤਿਨਹਾ ਸਿਦਕਵਾਨਾ ਸਿੱਖਾਂ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ।
ਤੇ ਜਿੰਨਾ ਚਿਰ ਉਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਸੰਘਰਸ਼ ਜਾਰੀ ਰਹਿਣਗੇ। ਤੇ ਅੱਜ ਇੱਕ ਦਿਨ ਦੀ ਕਾਲ ਹੈ ਜਿਹੜੀ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉਹਦੇ ਤੇ ਅੱਜ ਸਾਰੇ ਧਰਨੇ ਲਾਏ ਜਾ ਰਹੇ ਆ ਡੀਸੀ ਦਫ਼ਤਰਾਂ ਤੇ।
ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੱਖਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਰੱਖ।
ਜੋ ਅਗਲੀ ਕਾਲ ਆਊਗੀ ਉਹਦੇ ਤੇ ਫੁੱਲ ਚੜਾਏ ਜਾਣਗੇ।